ਸਤਿ ਸ਼੍ਰੀ ਅਕਾਲ।
ਇੱਧਰ ਹੀ ਆ ਜਾਓ ਜੀ, ਆ ਜਾਓ।
ਨਹੀਂ, ਮੈਂ ਅੰਦਰ ਤਾਂ ਕੀ ਕਰ ਜਾਣਾ, ਚੋਣ ਜਾਬਤਾ ਲੱਗਿਆ ਹੋਇਆ, ਆਪਾਂ ਚੋਣ ਜਾਬਤੇ ਦੀ ਉਲੰਘਣਾ ਨਹੀਂ ਨਾ ਕਰਦੇ। ਮੈਂ ਕੋਈ ਆਪਦੇ ਅਹੁਦੇ ਕਰਕੇ ਥੋੜੀ ਹੋ
ਬਸ ਬਸ, ਤੂੰ ਠੀਕ ਲੱਗਿਆ ਨੀ ਬਾਹਰੋਂ। ਇੱਕ ਮਿੰਟ, ਇੱਧਰ ਲੱਗ।
ਲਾ ਲਓ। ਇਹ ਕਿਹਦੀ ਗੱਡੀ ਹੈ?
ਇਹ ਸਰਕਾਰੀ ਗੱਡੀ ਹੈ ਜੀ।
ਕਿਹਦੀ ਗੱਡੀ ਹੈ ਇਹ?
ਇਹ ਸਰਕਾਰੀ ਗੱਡੀ ਹੈ ਜੀ। ਨਾ ਨਾ, ਇਹ ਜਿਹੜੇ ਬੀਡੀਪੀਓ ਕੋਲੇ ਬਿਠਾਉਣਾ।
ਨਹੀਂ, ਕਿੱਥੇ ਲਿਖਿਆ ਹੈ ਵੀ ਸਰਕਾਰੀ ਹੈ? ਸਰਕਾਰੀ ਗੱਡੀ ਹੈ? ਡਰਾਈਵਰ ਕੌਣ ਹੈ ਇਹਦਾ?
ਹਾਂ ਜੀ, ਸਰਕਾਰੀ, ਹਾਂ ਜੀ, ਸਰਕਾਰੀ ਗੱਡੀ ਹੈ।
ਡਰਾਈਵਰ ਤਾਂ ਹੈ ਨਹੀਂ ਜੀ ਇੱਥੇ ਗੱਡੀ 'ਚ।
ਡਰਾਈਵਰ ਤਾਂ ਹੈ ਨਹੀਂ ਸੀਗੇ ਜੀ ਇਹਨੂੰ ਵਿਚਾਰੇ ਨੂੰ।
ਚਲਾ ਕੌਣ ਰਿਹਾ ਇਹਨੂੰ?
ਮੈਨੂੰ ਲਾਈ ਹੋਈ ਹੈ ਡਿਊਟੀ ਨਾਲ ਸਰ, ਮੈਂ ਪੰਚਾਇਤ ਸੈਕਟਰੀ ਹਾਂ।
ਤੁਸੀਂ ਕੌਣ ਹੋ? ਤੁਸੀਂ ਚਲਾ ਕੇ ਲੈ ਕੇ ਆਏ ਹੋ ਗੱਡੀ?
ਵਿਚਾਰੇ ਨੂੰ
ਚੱਲ ਜੀ ਬਿਲਕੁਲ ਸਰ, ਸਤਿ ਸ਼੍ਰੀ ਅਕਾਲ ਜੀ। ਹਾਂਜੀ,
ਹਾਂਜੀ, ਦੱਸੋ ਮੈਮ।
ਮੈਂ ਤਾਂ ਮਿਲਣਾ ਚਾਹੁੰਦੀ ਸੀ ਤੁਹਾਨੂੰ ਔਰ ਮੇਰੇ ਕੋਲ ਕਾਫੀ ਸਵੇਰ ਦੇ ਫੋਨ ਆ ਰਹੇ ਨੇ। ਮੈਂ ਡੀ ਸਾਹਿਬ ਨਾਲ ਵੀ ਰਾਬਤਾ ਕੀਤਾ ਹੈ, ਐਸਡੀਐਮ ਸਾਹਿਬ ਨਾਲ ਵੀ ਰਾਬਤਾ ਕੀਤਾ ਹੈ। ਮੀਡੀਆ ਹੈ ਮੇਰੇ ਨਾਲ, ਕੋਈ ਗੱਲ ਨਹੀਂ, ਮੈਂ ਮੀਡੀਆ ਲੈ ਕੇ ਆਈ ਹਾਂ, ਹਨਾ। ਮੈਂ ਸਾਰਿਆਂ ਨਾਲ ਰਾਬਤਾ ਕੀਤਾ ਵੀ BDPO ਸਾਹਿਬ, ਜਿਹੜੇ ਕੋਈ ਪੇਪਰਾਂ 'ਚ ਦੇਰੀ ਹੋ ਰਹੀ ਹੈ, ਕੋਈ ਹਲਕੇ ਦੀ ਨੁਮਾਇੰਦਗੀ ਕਰ ਰਹੀ ਹਾਂ ਮੈਂ, ਕਿਸੇ ਨੂੰ ਕੋਈ ਡਿਲੇ ਹੋ ਰਹੀ ਹੈ, ਕੁਛ ਹੋ ਰਿਹਾ ਹੈ, ਉਹਨਾਂ ਨੂੰ ਆਪਾਂ ਕਲੀਅਰ ਕਰ ਲਈਏ, ਕਿਉਂਕਿ ਸਰਕਾਰ ਹੈ ਤੇ ਬਦਨਾਮੀ ਤਾਂ ਮੇਰੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਸਾਡੀ ਸਰਕਾਰ ਦੀ, ਪਾਰਟੀ ਦੀ ਬਦਨਾਮੀ ਹੁੰਦੀ ਹੈ ਨਾ।
ਹਾਂਜੀ ਹਾਂਜੀ
ਮੈਂ ਤਾਂ ਤੁਹਾਨੂੰ, ਤੁਸੀਂ ਚੈੱਕ ਕਰ ਲਓ ਫੋਨ, ਮੇਰੀਆਂ ਸਵੇਰ ਦੀਆਂ ਕਿੰਨੀਆਂ ਕੁ ਮਿਸਡ ਕਾਲ ਨੇ।
ਮੈਮ, ਤਿੰਨ ਕਾਲਾਂ ਆਈਆਂ ਸੀ, ਮੈਂ ਤੁਹਾਨੂੰ ਦੱਸ ਦਿੰਦਾ। ਮੈਂ
ਹਾਂ, ਚਲੋ ਕੋਈ ਗੱਲ ਨਹੀਂ, ਤੁਸੀਂ ਜ਼ਰੂਰੀ ਨਹੀਂ ਸਮਝਿਆ, ਕੋਈ ਗੱਲ ਨਹੀਂ, ਤੁਸੀਂ ਬਿਜ਼ੀ ਹੋਵੋਗੇ।
ਨਹੀਂ ਨਹੀਂ, ਨਹੀਂ ਨਹੀਂ, ਬਿਜ਼ੀ ਨਹੀਂ ਸੀਗਾ ਮੈਮ।
ਚਲੋ ਚਲੋ, ਤੁਸੀਂ ਬਿਜ਼ੀ ਹੋਵੋਗੇ।
ਨਹੀਂ ਨਹੀਂ ਮੈਮ, ਨਹੀਂ ਨਹੀਂ, ਮੈਂ ਬਿਜ਼ੀ ਨਹੀਂ ਨਹੀਂ, ਮੈਂ ਬਿਜ਼ੀ ਨਹੀਂ ਸੀਗਾ ਮੈਮ, ਬਸ ਮੈਂ
ਮਾਨਯੋਗ BDPO ਸਾਹਿਬ, ਤੁਸੀਂ ਬਿਜ਼ੀ ਹੋਵੋਗੇ ਤੇ ਰੀਸੈਂਟਲੀ ਮੇਰੇ ਕੋਲ ਪਤਾ ਲੱਗਿਆ ਮੈਨੂੰ ਕਿ ਆਪ ਜੀ ਗੱਡੀ 'ਚ ਲੈ ਕੇ ਆਏ ਹੋ। ਪੂਰੇ ਕੋਈ ਸਰਕਾਰੀ ਮੁਲਾਜ਼ਮ ਹੈ, ਕੋਈ ਥਾਣੇ ਤੋਂ ਆਇਆ?
ਗੱਡੀ 'ਚ ਕੀ ਲੈ ਕੇ ਆਇਆ ਜੀ?
ਉਹ ਮੈਂ ਚੈੱਕ ਕਰਾ ਲਵਾਂ।
ਕੀ ਗੱਡੀ 'ਚ ਚੈੱਕ ਕੀ ਲੈ ਕੇ ਆਇਆ ਜੀ? ਮੈਂ ਤਾਂ ਕੁਛ ਨਹੀਂ।
ਕੋਈ ਨਹੀਂ, ਆਪਾਂ ਇੱਕ ਮਿੰਟ ਰੁਕੋ ਤੁਸੀਂ।
ਨਹੀਂ ਨਹੀਂ, ਮੈਂ ਕੁਛ ਨਹੀਂ ਲੈ
ਐਸਐਸਪੀ ਸਾਹਿਬ ਨੂੰ ਫੋਨ ਲਾਈਏ ਵੀ ਗੁਰਵਿੰਦਰ,
ਲਓ ਜੀ, ਲਓ।
ਹੁਣ ਦੇਖੋ, ਗੱਡੀ 'ਚ ਕੀ ਲੈ ਕੇ ਆਇਆ ਜੀ ਮੈਂ?
ਫੋਨ ਦੇ ਦੇ।
ਤੁਸੀਂ ਉਤਰੇ।
ਪਾਲੀ ਕੀ ਲੈ ਕੇ ਆਇਆ ਮੈਂ ਗੱਡੀ 'ਚ? ਮੈਂ ਤੁਸੀਂ ਗੱਡੀ ਚੈੱਕ ਕਰੋ ਮੇਰੀ। ਮੈਂ ਤਾਂ ਖੋਲੀ, ਮੈਨੂੰ ਤਾਂ ਪਤਾ ਨਹੀਂ ਕਿ ਗੱਡੀ ਮੇਰੀ ਤਾਂ ਉਹ ਚਲਾ ਰਿਹਾ ਸੀ ਮੁੰਡਾ, ਮੈਂ ਤਾਂ ਬੈਠਾ ਵੀ ਨਹੀਂ ਸੀਗਾ ਮੇਰੀ ਗੱਡੀ 'ਚ।
ਤੇਰੀ ਗੱਡੀ ਕਿਹੜੀ?
ਮੈਂ ਤਾਂ ਹਜੇ ਕੁਛ ਕਿਹਾ ਹੀ ਨਹੀਂ, ਇੱਕ ਮਿੰਟ ਰੁਕ ਜਾਓ।
ਚਲੋ ਕੋਈ ਗੱਲ ਨਹੀਂ, ਮੈਨੂੰ ਕਰਾ ਦਿਓ ਮੈਡਮ, ਜਿਹੜਾ ਅਰੈਸਟ ਕਰਾਉਣਾ ਕਰਾ ਦਿਓ, ਮੈਂ ਤਾਂ ਕੁਛ ਨਹੀਂ ਕਹਿਣਾ।
ਕੰਟੀਨਿਊ ਹੈ, ਕੰਟੀਨਿਊ ਹੈ।
ਮੇਰੀ ਗੱਡੀ ਤਾਂ ਮੈਨੂੰ ਵੀ ਨਹੀਂ ਪਤਾ ਮੈਂ ਕੀ ਸੀਗਾ ਜੀ। ਮੇਰੀ ਗੱਡੀ 'ਚ ਕੀ ਰੱਖਿਆ ਗਿਆ? ਪਾਲੀ ਚੈੱਕ ਕਰੋ ਯਾਰ ਮੇਰੀ ਗੱਡੀ। ਮੈਂ ਸਾਈਡ ਤੇ ਬੈਠਾ ਮੈਂ।
ਆਪਾਂ ਨਹੀਂ ਹੱਥ ਲਾਉਣਾ ਤੇ
ਹੱਥ ਨਾਲ।
2 ਮਿੰਟ ਰੁਕ ਜਾਓ।
ਗੱਡੀ ਨੂੰ ਹੱਥ ਨਹੀਂ ਲਾਉਣਾ।
ਇਹ ਪ੍ਰਾਈਵੇਟ ਗੱਡੀ, ਸਰਕਾਰੀ ਗੱਡੀ? ਸਰਕਾਰੀ ਗੱਡੀ ਹੈ ਸਰ, ਮੈਨੂੰ ਤਾਂ ਪਤਾ ਵੀ ਨਹੀਂ ਕਿ ਬਾਲੀ ਕੀ ਰੱਖਿਆ ਗਿਆ ਮੇਰੀ ਗੱਡੀ 'ਚ।
ਇੱਥੇ ਮੁਲਾਜ਼ਮ ਜਿਹੜੇ ਵੀ ਹੈਗੇ ਨੇ ਬਈ ਗੱਡੀ ਠੀਕ ਆ, ਮੈਂ ਹੋ ਸਕਦਾ ਮੈਂ ਗਲਤੀ ਹਾਂ, ਜੇ ਮੈਂ ਗਲਤੀ ਹੋਊਂਗੀ, ਮੈਂ ਗਲਤ ਹੋਊਂਗੀ ਤਾਂ ਮੈਂ ਮਾਫੀ ਮੰਗੂੰਗੀ।
ਨਾ ਮੈਮ, ਮੈਂ ਤਾਂ ਤੁਹਾਨੂੰ ਕੁਛ, ਮੈਂ ਆਪਦੇ ਬੱਚਿਆਂ ਦੀ ਸਹੁੰ ਖਾਨਾ, ਮੈਂ ਤਾਂ ਗੱਡੀ 'ਚ ਬੈਠਿਆ ਮੈਡਮ, ਮੁੰਡਾ ਉਹ ਦੂਜਾ ਗੱਡੀ ਚਲਾ ਰਿਹਾ।
ਜੇ ਮੈਂ ਗਲਤ ਹੋਊਂਗੀ, ਮੈਂ ਮਾਫੀ ਮੰਗੂੰਗੀ ਜੀ, ਮੈਂ ਜਨਤਕ ਮਾਫੀ ਮੰਗੂੰਗੀ।
ਨਹੀਂ, ਮੈਂ ਦੱਸੋ ਦੱਸੋ ਸੀ ਨਾ ਮੈਨੂੰ।
ਮੈਂ ਇੱਕ ਮਿੰਟ, ਮੈਂ ਚੈੱਕ ਕਰਦਾ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਦੀ ਹਾਂ, ਆਪਾਂ ਕਲੀਅਰ ਕਰ ਲਈਏ।
ਬਾਲੀ, ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਈ?
ਪਤਾ ਨਹੀਂ, ਮੇਰੇ ਲਈ ਤਾਂ ਚਾਬੀ ਨਹੀਂ ਸੀ।
ਮਿਸਟਰ ਬਾਲੀ, ਆ ਬਾਲੀ ਜੀ ਨੇ ਜੀ, ਆ ਬਾਲੀ ਜੀ ਖੜੇ ਨੇ।
ਮੇਰੀ ਗੱਡੀ 'ਚ ਕੀ ਰੱਖਿਆ ਗਿਆ ਬਾਲੀ, ਮੈਨੂੰ ਇਹ ਦੱਸੋ ਨਾ ਪਲੀਜ਼।
ਉਹ ਤਾਂ ਸੈਕਟਰੀ ਹੈ ਜੀ, ਉਹ ਡਰਾਈਵਰ ਹੈ ਜੀ ਉਹ ਨਾਲ।
ਮੇਰੇ ਨਾਲ ਮੁੰਡਾ ਹੁੰਦਾ ਸੀਗਾ, ਸੈਕਟਰੀ ਸੀਗਾ ਜੀ। ਡਰਾਈਵਰ ਤਾਂ ਫਿਰ ਮੈਂ
ਹੈਲੋ, ਹਾਂਜੀ ਐਸਐਸਪੀ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਐਸਡੀਐਮ ਦਫ਼ਤਰ ਖੜੀ ਹਾਂ ਜੀ ਭਵਾਨੀਗੜ੍ਹ, ਤੇ ਮੈਂ ਤੁਹਾਡੀ ਜਾਣਕਾਰੀ 'ਚ ਦੱਸ ਦਵਾਂ ਕਿ ਮੈਂ ਇਸ ਟਾਈਮ ਲਾਈਵ ਵੀ ਹੈਗੀ ਆ ਤੇ ਮੇਰੇ ਕੋਲ ਮੀਡੀਆ ਵੀ ਹੈਗਾ ਜੀ। ਮੈਨੂੰ ਕੰਪਲੇਂਟ ਮਿਲੀ ਹੈ BDPO Bhawanigarh ਦੇ ਰਿਗਾਰਡਿੰਗ, ਹਨਾ। ਕਾਈਂਡਲੀ ਕੋਈ ਵੀ ਤੁਹਾਡਾ ਮੁਲਾਜ਼ਮ ਆ ਕੇ ਉਹਦੀ ਤਸਦੀਕ ਕਰ ਲਵੇ ਤੇ ਅਸੀਂ ਉਰੀ ਖੜੇ ਹਾਂ। ਹਾਂਜੀ, ਐਸਡੀਐਮ ਆਫਿਸ ਭਵਾਨੀਗੜ੍ਹ। ਤੇ ਜੋ ਅਸੀਂ ਇੱਥੇ ਹੀ ਖੜੇ ਹਾਂ, ਮੀਡੀਆ ਵੀ ਸਾਰਾ ਮੇਰਾ ਇੱਥੇ ਹੀ ਹੈ, ਸਾਰੇ ਇੱਥੇ ਹੀ ਨੇ, ਲਾਈਵ ਵੀ ਹੋਈ ਵੀ ਹੈ ਸਾਰੇ।
ਡਿਪਟੀ ਸਰ, ਐਸਡੀਐਮ ਸਾਹਿਬ ਤਾਂ ਡੀਕ ਰਹੇ ਨੇ ਸਨਮਾਨ ਸਾਹਿਬ।
ਬਾਲੀ, ਗੱਡੀ ਖੋਲੀ ਸੀ ਪਿੱਛੋਂ ਨਾ?
ਸਰ, ਤੁਸੀਂ ਇਲੈਕਸ਼ਨ ਸਰਕਾਰ
ਕੈਮਰੇ ਲੱਗੇ ਹੋਏ ਨੇ, ਗੱਡੀ ਕਿਸੇ ਨੇ ਛੇੜੀ, ਤੁਸੀਂ ਲੈ ਕੇ ਆਏ, ਉਵੇਂ ਹੀ ਖੜੀ ਆ।
ਮੈਂ ਤੁਸੀਂ ਮੇਰੇ ਆਫਿਸ ਖੜੋ, ਮੈਂ
ਕਿਸੇ ਨੇ ਨੀ ਛੇੜੀ। ਕੈਮਰੇ ਲੱਗੇ ਹੋਏ ਨੇ, ਕਿਸੇ ਨੇ ਛੇੜੀ, ਤੁਸੀਂ ਜਿਵੇਂ ਖੜਾ ਕੇ ਉਵੇਂ ਹੀ ਖੜੀ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਦੱਸ ਦੇ ਮੈਨੂੰ, ਦੱਸ ਦੇ, ਮੈਂ ਤਾਂ ਆਪ ਤੁਹਾਨੂੰ
ਹਾਂ ਮੈਂ ਨਾ, ਕਿਉਂਕਿ ਸਰਕਾਰ ਹੈ, ਹਲਕੇ ਦੀ MLA ਹੈ, ਤੇ ਅਸੀਂ ਨਹੀਂ ਚਾਹੁੰਦੇ ਵੀ ਕੋਈ ਵੀ ਚੀਜ਼ ਇੱਦਾਂ ਦੀ ਹੋਵੇ ਜਿਹਦੇ ਨਾਲ ਸਰਕਾਰ ਦੀ ਕੋਈ ਬਦਨਾਮੀ ਹੋਵੇ ਔਰ ਮੇਰੀ ਬਦਨਾਮੀ ਹੋਵੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵੀ ਹੋਵੇ। ਸੋ ਮੈਨੂੰ ਕੰਪਲੇਂਟ ਆਈ ਹੈ, ਕਿਸੇ ਨੇ ਇਤਰਾਜ਼ ਫੱਗੂ ਕੋਲਡ ਸਟੋਰ 'ਤੇ ਜਾ ਕੇ ਆਏ ਨੇ ਤੇ ਕੋਈ ਪੇਮੈਂਟ ਵਗੈਰਾ ਜਿਹੜੀ ਹੈ ਦੱਸਣ ਦੇ ਮੁਤਾਬਕ ਹੈ। ਮੈਂ ਮੀਡੀਆ ਲੈ ਕੇ ਆਈ ਹਾਂ ਤੇ ਜਿਹਨਾਂ ਦੇ ਕੋਈ ਮਾਨ ਸਨਮਾਨ ਹੋਵੇ, ਸੋ ਇੱਕ ਵਾਰ ਤੁਸੀਂ ਪਲੀਜ਼ ਚੈੱਕ ਕਰ ਲਓ ਬਿਲਕੁਲ ਸਾਹਿਬ ਨੂੰ ਵੀ ਇੱਕ ਵਾਰ ਚੈੱਕ ਕਰ ਲਓ ਜਾ ਕੇ।
ਚਲੋ ਚਲੋ,
ਇਹਨਾਂ ਦਾ ਵੀ ਕਰ ਲਈ।
ਬਾਲੀ, ਗੱਡੀ ਖੋਲੋ। ਬਾਲੀ, ਗੱਡੀ ਖੋਲੋ।
ਕਰ ਲਓ ਯਾਰ, ਚੈੱਕ ਕਰ ਲਓ।
ਕ੍ਰਿਸ਼ਨ ਜੀ ਖਰਚੋ ਆਰਾਮ ਨਾਲ।
ਥੋੜਾ ਜਿਹਾ ਪਿੱਛੇ ਤੋਂ ਕਰ ਲਿਓ ਸਾਰੇ ਜਣੇ।
ਲੋਕ ਡਿਸਟੈਂਸ ਰੱਖੋ ਨਾ ਫਿਰ।
ਯਾਰ, ਸਾਰੇ ਆਪਾਂ ਨੂੰ ਇੱਕ ਵਾਰ ਕਹੇ ਤੋਂ ਪਤਾ ਲੱਗ ਜਾਂਦਾ। ਜ਼ੂਮ ਆਊਟ ਕਰ ਲਓ ਸਾਰੇ। ਇਹ ਤਾਂ ਪਲੇਨ ਆ ਸਾਰੇ, ਆਪਾਂ ਸ਼ੇਅਰ ਵੀ ਕਰ ਲਾਂਗੇ।
ਚਲੋ ਜੀ।
ਚਲੋ, ਇੱਕ ਵਾਰੀ ਚੈੱਕ ਕਰ ਲਈਏ ਨਾ ਸਾਰਾ, ਕਿਉਂਕਿ ਹੁਣੇ ਕਿਸੇ ਦੇ ਨਿੱਜੀ ਕੋਲਡ ਸਟੋਰ ਤੇ ਬੈਠ ਕੇ ਫੱਗੂਵਾਲ ਬੈਠ ਕੇ ਆਏ ਨੇ ਤੇ ਇਹਨੂੰ ਜਾਂਚ ਕਰ ਲਓ, ਕਿਉਂਕਿ ਉੱਥੋਂ ਆਏ ਨੇ ਤੇ ਟੋਲ ਪਲਾਜ਼ੇ ਤੋਂ ਵਾਪਸ ਵੀ ਉਰੇ ਤੱਕ ਆਏ ਨੇ।
ਹਾਂਜੀ, ਕਰ ਲੈਂਦੇ।
ਇੱਕ ਵਾਰੀ ਇਹਨੂੰ ਵੈਰੀਫਾਈ ਕਰ ਲਓ ਤਾਂ ਸਾਰਾ ਲੋਕਾਂ ਦੇ ਵਿੱਚ ਚੱਲ ਜਾਏ। ਮੇਰਾ ਮੇਨ ਮੋਟਿਵ ਇਹ ਹੈ ਕਿ ਜਿਹੜੀ ਕੋਈ ਬਦਨਾਮੀ ਹੈ ਕੋਈ ਸਰਕਾਰ ਦੀ, ਕੋਈ MLA ਦੀ ਜਾਂ ਕੋਈ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ, ਉਹ ਨਾ ਹੋਵੇ, ਠੀਕ ਹੈ? ਸੋ ਸਾਡੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਨਸ਼ਾ ਨਹੀਂ ਹੈਗੀ। ਅਸੀਂ ਲੋਕਤੰਤਰ ਦੇ ਵਿੱਚ ਲੋਕਤੰਤਰ ਦੇ ਰਾਹੀਂ ਚੁਣ ਕੇ ਆਏ ਆ। ਸੋ ਇਲੈਕਸ਼ਨ ਆ ਪੰਚਾਇਤ ਦੀ, ਸਾਰੀ ਇਲੈਕਸ਼ਨ ਫੇਅਰ ਹੋਵੇ ਤੇ ਇਹਨਾਂ ਦੀ ਕੰਪਲੇਂਟ ਹੈਗੀ ਹੈ, ਉਹਨੂੰ ਤੁਸੀਂ ਕਰਕੇ ਜਿਹੜਾ ਇਹਨੂੰ ਤਫਤੀਸ਼ ਕਰ ਲਓ ਤੇ ਹਜੇ ਵੀ ਕੁਝ ਨਹੀਂ ਹੈਗਾ, ਸਾਰਾ ਕੁਝ ਇੱਥੇ ਹੀ ਹੈ, ਇਹਨੂੰ ਕਰ ਲਓ।
ਠੀਕ ਹੈ ਜੀ, ਵੈਰੀਫਾਈ ਕਰ ਲਓ,
ਅਸੀਂ ਖੜੇ ਹਾਂ, ਅਸੀਂ ਇੱਥੇ ਹੀ ਖੜੇ ਹਾਂ।
ਕਰ ਲੈਂਦੇ ਜੀ।
ਮੈਮ, ਕਿਵੇਂ ਦੇਖਦੇ ਹੋ ਤੁਸੀਂ?
ਖੜ ਜਾਓ ਭਾਜੀ, ਇੱਕ ਮਿੰਟ ਵੀਰੇ।
ਆਇਓ ਥੋੜੇ ਅੱਗੇ ਲਾਓ ਸਾਰੇ,
ਆਈਡੀਆ ਲਾ ਆਪਣੀ
ਰੱਖਿਓ ਡਾਊਨ ਸਾਰੇ ਜਗ੍ਹਾ ਰੱਖਿਓ ਸਾਰੇ ਡਾਊਨ।
ਗੱਡੀ ਲੋਕ ਕਰਦੇ ਯਾਰ, ਗੱਡੀ ਲੋਕ ਕਰਦੇ ਬਈ, ਗੱਡੀ ਲੋਕ ਕਰ ਲੋ।
ਗੱਡੀ ਲਾਓ, ਤਫਤੀਸ਼ ਕਰੋ।
ਡਾਊਨ ਰੱਖਿਓ ਸਾਰੇ।
ਹਾਂਜੀ, ਕਰ ਲੈਣੇ ਮੈਡਮ, ਕਰ ਇੱਕ ਮਿੰਟ ਜੀ, ਇੱਕ ਮਿੰਟ।
ਆ ਵੀ ਫੜੇ ਦੇ, ਡਾਊਨ ਹੀ ਰੱਖ ਲਓ, ਡਾਊਨ ਰੱਖੋ।
ਨਾ ਹੋਰ ਕੋਈ ਆਈਡੀਆ?
ਓਕੇ ਜੀ, ਓਕੇ। ਇੱਕ ਮਿੰਟ।
Down, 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 down.
ਪਿੱਛੇ ਤੋਂ ਪਿੱਛੇ ਖੜਤਾ ਜਾਓ।
ਟਾਈਮ ਹੈ, ਕਿਵੇਂ ਅਚਾਨਕ ਤੁਸੀਂ ਐਸਡੀਐਮ ਆਫਿਸ ਪਹੁੰਚੇ?
ਹਾਂਜੀ।
ਦੇਖੋ, ਅਸੀਂ ਸਰਕਾਰ ਦੇ ਵਿੱਚ ਹੈਗੇ ਆ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੀ ਸਰਕਾਰ ਦੇ ਵਿੱਚ ਮੈਂ ਬਤੌਰ ਲੋਕ MLA, ਔਰ ਮੇਰੀ ਰਿਸਪੌਂਸਿਬਿਲਟੀ ਹੈ ਕਿ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ, ਉਹਨਾਂ ਦੇ ਜਿਹੜੇ ਅਧਿਕਾਰ ਨੇ, ਉਹਨਾਂ ਦੇ ਜਿਹੜੇ ਉਹਨਾਂ ਦਾ ਜਿਹੜਾ ਮੈਂ ਉਹਨਾਂ ਨੂੰ ਸੇਫ ਰਹਿਣ, ਉਹਦੇ ਲਈ ਮੇਰੀ ਵੀ ਜਿਹੜੀ ਡਿਊਟੀ ਬਣਦੀ ਹੈ। ਸੋ ਅੱਜ ਮੈਨੂੰ ਥੋੜਾ ਟਾਈਮ ਪਹਿਲਾਂ, ਤਕਰੀਬਨ ਅੱਧਾ ਘੰਟਾ ਪਹਿਲਾਂ ਮੈਨੂੰ ਸ਼ਿਕਾਇਤ ਮਿਲੀ ਕਿ ਜਿਹੜੀ ਇਲੈਕਸ਼ਨ ਦੇ ਵਿੱਚ ਗੜਬੜ ਹੋ ਰਹੀ ਹੈ, ਕਿਸੇ ਤਰ੍ਹਾਂ ਦੀ ਜਿਹੜੀ ਕੋਈ ਪੈਸੇ ਦਾ ਜਿਹੜਾ ਕੋਈ ਲੈਣ ਦੇਣ ਹੈਗਾ, ਜਿਹਦਾ ਸਾਨੂੰ ਜਿਹੜਾ ਆਇਆ ਸੀਗਾ ਔਰ ਕਲੀਅਰ ਕੀਤਾ ਗਿਆ ਕਿ ਫੱਗੂਵਾਲ ਪਿੰਡ ਦਾ ਕੋਈ ਕੋਲਡ ਸਟੋਰ ਹੈਗਾ ਜਿੱਥੇ ਬੈਠ ਕੇ ਜਿਹੜੀ ਸਾਰੀ ਜਿਹੜੀ ਗੱਲਬਾਤ ਹੋਈ ਹੈ। ਔਰ ਮੈਨੂੰ ਜਿੰਨਾ ਮੈਨੂੰ ਜਿਹੜੇ ਮੁੰਡਿਆਂ ਨੇ ਪਿੱਛਾ ਵੀ ਕੀਤਾ, ਜਾ ਕੇ ਵੀ ਆਏ ਨੇ, ਉਹ BDPO ਸਾਹਿਬ ਉਦੋਂ ਬਾਅਦ ਚ ਮੈਨੂੰ ਲੱਗਦਾ ਟੋਲ ਪਲਾਜ਼ੇ ਤੱਕ ਜਾ ਕੇ ਉੱਥੇ ਫਿਰ ਵਾਪਸ ਉਹ SDM office ਵੀ ਆਏ ਨੇ। ਸੋ ਗੱਡੀ ਤੁਹਾਡੇ ਸਾਹਮਣੇ ਚੈੱਕ ਕੀਤੀ ਗਈ ਹੈ। ਪੁਲਿਸ ਆ ਜਿਹੜੀ ਉਹ ਇਨਵੈਸਟੀਗੇਸ਼ਨ ਜਿਹੜੀ ਕਰੂਗੀ ਤੇ ਮੇਰਾ ਮੇਨ ਜਿਹੜਾ ਮੋਟਿਵ ਇਹ ਹੈਗਾ ਕਿ ਲੋਕਾਂ ਦੇ ਜਿਹੜੇ ਡੈਮੋਕ੍ਰੈਟਿਕ ਜਿਹੜਾ ਉਹਨਾਂ ਦਾ ਰਾਈਟ ਹੈ, ਲੋਕਤੰਤਰਿਕ ਜਿਹੜਾ ਉਹਨਾਂ ਦਾ ਅਧਿਕਾਰ ਆ ਚੋਣ ਲੜਨ ਦਾ, ਫੇਅਰ ਤੇ ਜਿਹੜੀ ਫੇਅਰ ਫ੍ਰੀ ਜਿਹੜੀ ਇਲੈਕਸ਼ਨ ਹੈ ਜਿਹੜੀ ਉਹ ਚੋਣ ਉਹਨਾਂ ਦੀ ਹੋਣੀ ਚਾਹੀਦੀ ਹੈ ਔਰ ਮੈਂ ਉਹਦਾ ਸਮਰਥਨ ਕਰਦੀ ਹਾਂ। ਔਰ ਇਹਦੇ ਲਈ ਅੱਜ ਦਾ ਜਿਹੜਾ ਇਹ ਘਟਨਾਕ੍ਰਮ ਹੈ, ਉਹ ਕੰਪਲੇਨੈਂਟ ਜਿਹੜਾ ਉਹ ਵੀ ਇੱਥੇ ਨਾਲ ਹੀ ਖੜੇ ਨੇ। ਸੋ ਮੈਂ ਕਹੂੰਗੀ ਕਿ ਇਹਦੀ ਜਿਹੜੀ ਤਫਤੀਸ਼ ਕਰਕੇ ਜਲਦੀ ਜਿਹੜਾ ਇਹ ਕਲੀਅਰ ਕੀਤਾ ਜਾਵੇ, ਤਾਂ ਜੋ ਜਿਹੜੇ ਐਦਾਂ ਦੇ ਜਿਹੜੇ ਸਿਸਟਮ ਜਿਹੜਾ ਚੱਲਦਾ, ਜਿਹੜੀਆਂ ਐਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਇਹਦੇ ਨਾਲ ਜਿਹੜਾ ਸਾਡਾ ਜਿਹੜਾ ਲੀਡਰਾਂ ਦਾ ਵੀ ਜਿਹੜਾ ਅਕਸ ਖਰਾਬ ਹੁੰਦਾ ਔਰ ਸਰਕਾਰ ਦੀ ਵੀ ਜਿਹੜੀ ਬਦਨਾਮੀ ਹੁੰਦੀ ਹੈ। ਸੋ ਮੈਂ ਇਕੱਲਾ ਇਹੀ ਨਹੀਂ, ਅੱਜ ਸਵੇਰ ਦੀ ਮੈਂ ਮਾਨਯੋਗ BDPO ਸਾਹਿਬ ਨੂੰ ਮੈਂ ਫੋਨ ਤੇ ਫੋਨ ਮੈਂ ਕਰ ਰਹੀ ਹਾਂ, ਕਿਉਂਕਿ ਮੇਰੇ ਕੋਲ ਲੋਕੀ, ਤੁਸੀਂ ਦੇਖੋ ਅੱਜ ਜਾ ਕੇ ਪਤਾ ਕਰੋ ਮੇਰੇ ਕੋਲ ਕਿੰਨਾ ਰਸ਼ ਸੀਗਾ ਲੋਕਾਂ ਨੂੰ, ਜਿਨ੍ਹਾਂ ਨੂੰ ਉੱਥੋਂ ਕੋਈ ਬੰਦਾ ਨਹੀਂ ਮਿਲਦਾ, ਕੋਈ ਪਟਵਾਰੀ ਨਹੀਂ ਮਿਲਦਾ, ਕੋਈ BDPO ਸਾਹਿਬ ਆਪ 3 ਵਜੇ ਦੇ ਲਾਪਤਾ ਨੇ, ਲੋਕੀ ਘੁੰਮਦੇ ਫਿਰਦੇ ਨੇ। ਬਦਨਾਮੀ ਕਿਹਦੀ ਹੁੰਦੀ ਆ?
ਮੈਂ ਪਲੀਜ਼ madam, ਇੱਕ ਤਾਂ ਮੈਮ ਨਾ
MLA ਦੀ, ਸਰਕਾਰ।
ਮੈਡਮ, ਕੀ ਇਨਪੁਟ ਮਿਲੀ ਸੀ?
ਮੈਮ ਇੱਕ ਵਾਰ ਤਾਂ ਨਾਮ ਜ਼ਰੂਰ ਦੱਸ ਦਿਓ ਤੇ ਇਨਪੁਟ ਤੁਹਾਨੂੰ ਕੀ ਸੀ?
ਕੀ ਇਨਪੁਟ ਮਿਲੀ ਸੀ? ਕੀ ਕਿਹੜਾ ਅਧਿਕਾਰੀ ਸੀਗਾ ਜਾਂ ਕਿੱਥੋਂ ਪੈਸੇ ਲਏ?
ਮੈਮ, ਨਾਮ ਜ਼ਰੂਰ ਦੱਸਿਓ।
ਲਖਵਿੰਦਰ ਸਿੰਘ ਖੜਾ ਮੇਰੇ ਨਾਲ ਮੁੰਡਾ ਸਾਡਾ ਕੰਪਲੇਨੈਂਟ ਇੱਥੇ ਹੀ ਖੜਾ।
ਹਾਂਜੀ, ਤੇ ਕਿੰਨੇ ਪੈਸਿਆਂ ਦੀ ਖਬਰ ਮਿਲੀ ਸੀ
ਮੈਡਮ, ਆਫੀਸਰ ਦਾ ਨਾਮ ਜ਼ਰੂਰ ਦੱਸਿਓ।
ਕਿੰਨੇ ਪੈਸੇ ਲਿੱਤੇ ਗਏ ਨੇ ਜੀ?
ਮੈਮ?
ਆਫੀਸਰ
ਮੈਡਮ, ਕੀ ਇਨਪੁਟ
ਨਹੀਂ
ਦਾ ਨਾਮ ਦੱਸੋ।
ਮਿਲੀ ਸੀ? ਕਲੀਅਰ ਕਰ ਦਿਓ ਜੀ।
ਦੇਖੋ, ਮੈਂ ਇਹ ਨਹੀਂ ਕਹਿ ਸਕਦੀ, ਤੁਹਾਡੇ ਸਾਹਮਣੇ ਹੀ ਹੈ, ਮੈਂ ਤਾਂ ਚੈੱਕ ਕਰਾਇਆ ਤੇ ਪੁਲਿਸ ਉਰੇ ਵੀ ਖੜੀ ਹੈ।
ਮੈਡਮ, ਆਫੀਸਰ ਦਾ ਨਾਮ ਦੱਸਿਓ ਪਲੀਜ਼, ਆਫੀਸਰ ਦਾ ਨਾਮ ਦੱਸਿਓ।
BDPO ਜਿਹੜਾ ਆਪਣਾ ਨਾ, ਮੈਂ ਕਹਿਣਾ ਚਾਹੁੰਦੀ ਹਾਂ ਕਿ ਪ੍ਰਸ਼ਾਸਨ ਨੂੰ ਵੀ ਕਿ ਇਹਨੂੰ ਕਲੀਅਰ ਕਰਾਇਆ ਜਾਵੇ ਤਾਂ ਜੋ ਜਿਹੜੇ ਸਾਡੇ ਤੇ ਜਿਹੜਾ ਧੱਬਾ ਲੱਗਦਾ, ਸਾਡੇ ਤੇ ਜਿਹੜੇ ਇਦਾਂ ਦੇ ਜਿਹੜੇ ਲਾਂਛਨ ਲੱਗਦੇ ਨੇ, ਸਾਡੀ ਜਿਹੜੀ ਬਦਨਾਮੀ ਹੁੰਦੀ ਹੈ, ਸਰਕਾਰ ਦੀ ਜਿਹੜੀ ਬਦਨਾਮੀ ਹੁੰਦੀ ਹੈ, ਉਹ ਕਲੀਅਰ ਹੋਣੀ ਚਾਹੀਦੀ।
ਮੈਮ, ਕਿਸ ਪਿੰਡ ਨੂੰ ਲੈ ਕੇ ਜਿਹੜੀ ਹੈਗੀ ਆ ਤੁਹਾਨੂੰ ਸ਼ਿਕਾਇਤ ਮਿਲੀ ਸੀ?
ਔਰ ਮੈਂ ਫੱਗੂ ਵਾਲੇ ਪਿੰਡ ਨੂੰ ਲੈ ਕੇ, ਫੱਗੂ ਵਾਲੇ ਪਿੰਡ ਨੂੰ ਲੈ ਕੇ ਜਿਹੜੀ।
ਹਾਂਜੀ ਸਰ।